ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤੁ ਰਹੈ, ਏਕ ਸ਼ਬਦ ਲਿਵ ਲਾਏ। ਆਓ ਪਿਆਰੀ ਸਾਧ ਸੰਗਤ ਜੀਓ, ਸਾਰੇ ਵਡਭਾਗੇ ਹੋ, ਅੰਮ੍ਰਿਤ ਵੇਲੇ ਦਾ ਲਾਹਾ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਭਰ ਕੇ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਨੇ ਬਖਸ਼ਿਸ਼ ਕਰਦੇ ਹੋਇਆਂ ਸਾਨੂੰ ਗਿਆਨ ਦੀ ਬਖਸ਼ਿਸ਼ ਕਰਨ ਦੇ ਲਈ, ਉਪਦੇਸ਼ ਦੇਣ ਦੇ ਲਈ ਅੰਮ੍ਰਿਤ ਵੇਲੇ ਤੋਂ ਤਖਤਾਂ ਤੇ ਸੁਸ਼ੋਭਿਤ ਹੋ ਕੇ ਜੋ ਅੰਮ੍ਰਿਤ ਬਚਨ ਬਖਸ਼ੇ ਹਨ, ਪਾਵਨ ਅੰਗ 649 ਤੇ ਸੋਰਠ ਰਾਗ ਦੀ ਵਾਰ ਦਾ 19ਵਾਂ ਸ਼ਲੋਕ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਇਹ ਅੰਮ੍ਰਿਤਮਈ ਬਚਨ ਉਚਾਰਨ ਕੀਤੇ। ਪਹਿਲੇ ਦੋ ਸ਼ਲੋਕ ਹਨ। ਜੋ ਪੌੜੀ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੈ, ਕਿਉਂਕਿ ਵਾਰ ਹੈ, ਵਾਰ ਪੌੜੀਆਂ 'ਚ ਹੁੰਦੀ ਹੈ। ਸੋ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਹਨ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤੁ ਰਹੈ, ਏਕ ਸਿਫਤ ਸ਼ਬਦ ਲਿਵ ਲਾਏ। ਸਤਿਗੁਰਾਂ ਨੇ ਇਹ ਸ਼ਬਦ ਇੱਕ ਬ੍ਰਾਹਮਣ ਪੰਡਤ ਦੇ ਪਰਥਾਏ ਉਚਾਰਨ ਕੀਤਾ ਸੀ। ਗੋਇੰਦਵਾਲ ਧੰਨ ਸ੍ਰੀ ਗੁਰੂ ਗੁਰੂ ਅਮਰਦਾਸ ਮਹਾਰਾਜ ਬਿਰਾਜਮਾਨ ਸਨ। ਇਹ ਪੰਡਤ ਵੈਸ਼ਨੋ ਸੀ। ਪਤਾ ਲੱਗਿਆ ਕਿ ਗੁਰੂ ਨਾਨਕ ਦੇ ਘਰ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਨਗਰ ਵਸਾਇਆ। ਬੇਅੰਤ ਪ੍ਰਾਣੀ, ਬੇਅੰਤ ਸੰਗਤਾਂ ਲਾਹਾ ਲੈ ਕੇ ਜਾਂਦੀਆਂ ਨੇ। ਇਹ ਵੀ ਭਗਤੀ ਕਰਨ ਵਾਲਾ ਸੀ ਕ੍ਰਿਸ਼ਨ ਭਗਵਾਨ ਦੀ। ਇਹਨੇ ਵੀ ਸੋਚਿਆ ਕਿ ਮੈਂ ਵੀ ਲਾਹਾ ਲਵਾਂ ਜਾ ਕੇ, ਪਰ ਜਦੋਂ ਪਹੁੰਚਿਆ, ਗੁਰੂ ਘਰ ਦੀ ਮਰਜ਼ਾਦਾ ਸੀ ਕਿ ਪਹਿਲਾਂ ਲੰਗਰ ਛਕੋ, ਫੇਰ ਦਰਬਾਰ ਸਾਹਿਬ 'ਚ ਜਾਓ। ਪਹਿਲਾਂ ਪੰਗਤ, ਫੇਰ ਸੰਗਤ, ਪਹਿਲਾਂ ਲੰਗਰ, ਫੇਰ ਮੰਦਰ। ਵੈਸ਼ਨੂੰ ਹੋਣ ਕਰਕੇ ਮਹਾਰਾਜ ਦੇ ਦਰਸ਼ਨ ਨਾ ਕਰ ਸਕਿਆ, ਵਾਪਸ ਮੁੜਿਆ ਆਇਆ। ਫਿਰ ਇਹਦਾ ਮੁੜ ਕੇ ਆ ਕੇ ਜੀ ਨਾ ਲੱਗਿਆ। ਜਿਹੜੀ ਆਪਣੀ ਸੰਧਿਆ, ਤਰਪਣ, ਗਾਇਤਰੀ ਮੰਤਰ ਜਾਪ ਕਰਦਾ ਸੀ, ਉਹ 'ਚ ਮਨ ਨਹੀਂ ਲੱਗਦਾ। ਫੇਰ ਮੁੜ ਕੇ ਫੇਰ ਮਹਾਰਾਜ ਦੇ ਚਰਨਾਂ 'ਚ ਗਿਆ। ਫਿਰ ਇਹਨੇ ਆਪਣਾ ਵੈਸ਼ਨੂਪਣਾ ਛੱਡ ਕੇ, ਮਾਈ ਦਾਸ ਵੈਸ਼ਨੋ ਸੀ, ਪਹਿਲਾਂ ਇਹਨੇ ਵੈਸ਼ਨੂਪਣਾ ਤਿਆਗ ਕੇ ਫਿਰ ਲੰਗਰ ਛਕਿਆ, ਫਿਰ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਗਿਆ।
ਜੋ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਪਹੁੰਚਿਆ, ਇਹਦੇ ਮਨ ਦਾ ਭਰਮ ਦੂਰ ਕਰਨ ਵਾਸਤੇ ਇਹ ਬਚਨ ਮਹਾਰਾਜ ਨੇ ਉਚਾਰਨ ਕੀਤੇ। ਬ੍ਰਹਮ ਬਿੰਦੈ, ਬ੍ਰਹਮ ਨਾਮੇ ਪ੍ਰਮਾਤਮਾ, ਜੋ ਬ੍ਰਹਿਮੰਡ ਦੇ ਵਿੱਚ ਸਾਰੇ ਸਮਾਇਆ ਹੋਇਆ ਹੈ, ਬਿੰਦੈ ਜਿਹੜਾ ਉਹਨੂੰ ਜਾਣ ਲੈਂਦਾ ਹੈ, ਤਿਸ ਦਾ ਬ੍ਰਹਮਤੁ ਰਹੈ, ਉਹਦਾ ਹੀ ਬ੍ਰਾਹਮਣਪਣਾ ਰਹਿੰਦਾ ਹੈ। ਇੱਥੇ ਕੋਈ ਜਾਤ ਬਰਾਦਰੀ ਊਚ ਨੀਚ ਵੱਡਾ ਛੋਟੇ ਦੀ ਗੱਲ ਨਹੀਂ ਹੈ। ਇੱਥੇ ਤਾਂ ਸਿਰਫ ਇੱਕੋ ਇੱਕ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਨੂੰ ਪਾਉਣ ਵਾਲੇ ਦੀ ਗੱਲ ਹੈ। ਜਿਹੜਾ ਬ੍ਰਹਮ ਨੂੰ ਜਾਣ ਲਵੇ, ਬ੍ਰਹਮ ਦੀ ਪ੍ਰਾਪਤੀ ਕਰ ਲਵੇ, ਪਰਮੇਸ਼ਰ ਨੂੰ ਪਾ ਲਵੇ, ਅਸਲੀ ਉਹੀ ਬ੍ਰਾਹਮਣ ਹੈ। ਉਹੀ ਬ੍ਰਹਮਤ, ਬ੍ਰਹਮਾਂ ਦੀ ਬ੍ਰਹਮ ਪਰਮੇਸ਼ਰ ਦੀ ਮੱਤ ਨੂੰ ਪਾਉਣ ਵਾਲਾ ਜਿਹੜਾ। ਭਾਵੇਂ ਦੁਨਿਆਵੀ ਤੌਰ 'ਤੇ ਸੰਸਾਰ ਦੇ ਵਿੱਚ ਚਾਰ ਵਰਣਾਂ 'ਚ ਵੰਡੇ ਹਾਂ, ਬ੍ਰਾਹਮਣ, ਖੱਤਰੀ, ਸੂਦ ਤੇ ਵੈਸ, ਕਿਉਂਕਿ ਬ੍ਰਾਹਮਣ ਨੇ ਜਿਹੜੇ ਆਪਣੇ ਆਪ ਨੂੰ ਸਾਰਿਆਂ ਨਾਲੋਂ ਉੱਚੇ ਵੱਡੇ ਕਹਾਉਂਦੇ ਹਨ। ਇਸ ਕਰਕੇ ਮਹਾਰਾਜ ਨੇ ਉਹਦੇ ਮਨ ਦਾ ਭਰਮ ਦੂਰ ਕਰਨ ਵਾਸਤੇ ਏਕ ਸ਼ਬਦ ਲਿਵ ਲਾਏ, ਇੱਕੋ ਹੀ ਸ਼ਬਦ ਦੇ ਵਿੱਚ ਲਿਵ ਲਾ ਲਵੇ, ਇੱਕ ਪਰਮਾਤਮਾ 'ਚ ਜੁੜ ਜਾਵੇ, ਅਸਲੀ ਬ੍ਰਾਹਮਣ ਉਹੀ ਹੈ। ਕਿਉਂ ਬ੍ਰਹਮ ਨੂੰ ਜਾਣ ਲੈਂਦਾ ਹੈ, ਉਹਦੇ ਵਿੱਚ ਬ੍ਰਹਮ ਵਸ ਜਾਂਦਾ ਹੈ, ਜਿਹਦੇ ਵਿੱਚ ਬ੍ਰਹਮ ਵਸ ਜਾਂਦਾ ਉਹੀ ਬ੍ਰਾਹਮਣ ਬਣ ਜਾਂਦਾ ਹੈ। ਨਵ ਨਿਧੀ 18 ਸਿੱਧੀ ਪਿੱਛੈ ਲੱਗੀਆਂ ਫਿਰੈ। ਐਸੇ ਜਿਹੜੇ ਪ੍ਰਭੂ ਭਗਤੀ ਕਰਨ ਵਾਲੇ ਨੇ, ਬ੍ਰਹਮ ਸਰੂਪ ਬਣ ਜਾਂਦੇ ਨੇ, ਉਹਨਾਂ ਦੇ ਪਿੱਛੇ 9 ਨਿਧੀਆਂ, 18 ਸਿੱਧੀਆਂ, ਸਾਰੀਆਂ ਸ਼ਕਤੀਆਂ, ਦਿਵਯ ਤਾਕਤਾਂ ਹੱਥ ਜੋੜ ਕੇ ਪਿੱਛੇ ਪਿੱਛੇ ਫਿਰਦੀਆਂ ਰਹਿੰਦੀਆਂ ਨੇ। ਕਿਉਂ ਫਿਰਦੀਆਂ ਨੇ? ਜੋ ਹਰ ਹਿਰਦੈ ਸਦਾ ਵਸਾਏ, ਜਿਹੜੇ ਹਰੀ ਵਾਹਿਗੁਰੂ ਨੂੰ ਸਦਾ ਵਾਸਤੇ ਹਿਰਦੇ ਵਿੱਚ ਵਸਾ ਲੈਂਦੇ ਨੇ, ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਵਸਿਆ ਹੁੰਦਾ ਹੈ। ਇਸ ਕਰਕੇ ਪਰਮਾਤਮਾ ਦੀਆਂ ਸਾਰੀਆਂ ਸ਼ਕਤੀਆਂ ਉਹਨਾਂ ਦੇ ਪਿੱਛੇ ਲੱਗਦੀਆਂ ਨੇ। ਰਿੱਧ ਸਿੱਧ ਨਾਮੈ ਕੀ ਦਾਸੀ, ਇਹ ਦਾਸੀਆਂ ਹਨ ਨਾਮ ਦੀਆਂ। ਨਾਮ ਜਿਨ੍ਹਾਂ ਦੇ ਮਨ 'ਚ ਵਸ ਗਿਆ, ਫਿਰ ਉਹਨਾਂ ਦੀਆਂ ਵੀ ਦਾਸੀਆਂ ਬਣ ਜਾਂਦੀਆਂ ਨੇ। ਬਿਨ ਸਤਿਗੁਰ ਨਾਉ ਨਾ ਪਾਈਐ, ਬੁੱਝੋ ਕਰ ਵਿਚਾਰ। ਪਰ ਇੱਥੇ ਮਹਾਰਾਜ ਇਹ ਗੱਲ ਸਪਸ਼ਟ ਕਰਦੇ ਨੇ ਵੀ ਨਾਮ ਦਾ ਹਿਰਦੇ 'ਚ ਵਸਾ ਲੈਣਾ, ਪਰਮੇਸ਼ਰ ਨੂੰ ਪਾਉਣਾ ਇਉਂ ਨਹੀਂ ਪਾਇਆ ਜਾਂਦਾ, ਇੱਕ ਵਿਧਾਨ ਹੈ। ਉਹ ਵਿਧਾਨ ਇਹ ਹੈ ਕਿ ਸਤਿਗੁਰੂ ਦੇ ਚਰਨਾਂ 'ਚ ਜੁੜ ਕੇ, ਗੁਰੂ ਵਾਲੇ ਬਣ ਕੇ, ਸਤਿਗੁਰੂ ਜਦੋਂ ਸਾਨੂੰ ਨਾਮ ਦੀ ਬਖਸ਼ਿਸ਼ ਕਰ ਦਿੰਦੇ ਹਨ, ਫਿਰ ਗੁਰੂ ਦਾ ਬਖਸ਼ਿਆ ਹੋਇਆ ਨਾਮ ਸਾਡੇ ਹਿਰਦੇ ਅੰਦਰ ਪ੍ਰਫੁੱਲਤ ਹੁੰਦਾ ਹੈ, ਫਲੀਭੂਤ ਹੁੰਦਾ ਹੈ। ਸਮੁੰਦਰ ਦਾ ਪਾਣੀ ਆਪਾਂ ਸਿੱਧਾ ਨਹੀਂ ਪੀ ਸਕਦੇ, ਖਾਰਾ ਹੈ। ਬੱਦਲਾਂ ਰਾਹੀਂ ਬਰਸਦਾ ਹੈ ਤਾਂ ਉਹ ਅੰਮ੍ਰਿਤ ਵਰਗਾ ਮਿੱਠਾ ਹੋ ਜਾਂਦਾ ਹੈ। ਇਸੇ ਤਰ੍ਹਾਂ ਨਾਮ ਜੇ ਕੋਈ ਆਪਣੀ ਮੱਤ ਨਾਲ ਜਪੇ ਤਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ ਹੈ। ਇਹ ਪਰਮਾਤਮਾ ਦੀ ਪ੍ਰਾਪਤੀ ਹੀ ਤਾਂ ਹੁੰਦੀ ਹੈ ਜੇ ਗੁਰੂ ਵਾਲੇ ਬਣ ਕੇ ਨਾਮ ਜਪੀਏ, ਗੁਰੂ ਦੇ ਲੜ ਲੱਗ ਕੇ। ਕਿਉਂ ਗੁਰੂ ਸਮਰੱਥ ਹੈ, ਗੁਰੂ ਦੇ ਰਾਹੀਂ ਪਰਮੇਸ਼ਰ ਸੰਸਾਰ ਦੇ ਵਿੱਚ ਵਰਤਦਾ ਹੈ। ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਤੇ ਪਰਮੇਸ਼ਰ ਇੱਕੋ ਹੀ ਰੂਪ ਹਨ। ਇਸ ਕਰਕੇ ਭਾਈ ਰੇ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾਂ ਗਿਆਨ ਨਹੀਂ ਪ੍ਰਾਪਤ ਹੁੰਦਾ। ਜਿਸ ਤਰ੍ਹਾਂ ਆਸਾ ਦੀ ਵਾਰ 'ਚ ਵੀ ਮਹਾਰਾਜ ਨੇ ਕਿਹਾ, ਕੁੰਭੇ ਬੱਧਾ ਜਲ ਰਹੈ। ਹੁਣ ਆਪਾਂ ਪਾਣੀ ਨੂੰ ਡੋਲੀਏ, ਸਾਰਾ ਖਿੰਡ ਜੂ ਧਰਤੀ ਤੇ, ਪਰ ਜਦੋਂ ਪਾਣੀ ਨੂੰ ਘੜੇ ਵਿੱਚ ਪਾਈਏ ਤਾਂ ਉਹ ਬੰਨ੍ਹਿਆ ਜਾਂਦਾ ਹੈ, ਸਾਡੇ ਕੰਮ ਆਉਂਦਾ ਹੈ। ਇਸੇ ਤਰ੍ਹਾਂ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾਂ ਗਿਆਨ ਦੀ ਪ੍ਰਾਪਤੀ ਨਹੀਂ ਹੈ। ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਮਹਾਰਾਜ ਕਹਿੰਦੇ ਵੱਡਿਆਂ ਭਾਗਾਂ ਕਰਕੇ ਸਾਨੂੰ ਸਤਿਗੁਰੂ ਮਿਲਦੇ ਹਨ। ਕਥਨ ਕਰਦੇ ਹਨ ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਨੂੰ ਫਿਰ ਗੁਰੂ ਦਾ ਮਿਲਾਪ ਹੋ ਜਾਂਦਾ ਹੈ, ਸੁਖ ਪਾਏ ਜੁਗ ਚਾਰ। ਚਾਰੇ ਯੁੱਗਾਂ 'ਚ ਆਪਾਂ ਇਹ ਦੇਖ ਸਕਦੇ ਹਾਂ, ਉਹਨਾਂ ਨੇ ਜਿਨ੍ਹਾਂ ਨੇ ਗੁਰੂ ਧਾਰਨ ਕੀਤਾ, ਗੁਰੂ ਵਾਲੇ ਬਣੇ, ਉਹਨਾਂ ਨੇ ਚਾਰੇ ਯੁੱਗਾਂ 'ਚ ਸੁਖ ਪ੍ਰਾਪਤ ਕੀਤਾ ਹੈ। ਜੁਗ ਚਾਰ, ਜੁਗ ਨਾਮ ਸਮੇਂ ਦਾ ਹੈ, ਚਾਰ ਨਾਮ ਸੁੰਦਰਤਾ ਦਾ ਹੈ। ਉਹ ਸਾਰੇ ਸਮਿਆਂ ਵਿੱਚ ਫਿਰ ਸੁੰਦਰ ਸੁਖ ਪਾਉਂਦੇ ਨੇ, ਪਵਿੱਤਰ ਸੁਖ ਪਾ ਲੈਂਦੇ ਨੇ, ਜਿਨ੍ਹਾਂ ਨੂੰ ਸਤਿਗੁਰੂ ਮਿਲ ਜਾਂਦਾ ਹੈ। ਮਹੱਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ। ਹੁਣ ਸੰਸਾਰ ਦੀ ਗੱਲ ਕੀਤੀ ਮਹਾਰਾਜ ਨੇ। ਭਾਵੇਂ ਗੱਭਰੂ ਜਵਾਨ ਅਵਸਥਾ ਹੈ, ਭਾਵੇਂ ਬਿਰਧ ਹੋ ਗਿਆ, ਬੁੱਢਾ ਹੋ ਗਿਆ, ਪਰ ਜਿਹੜਾ ਮਨਮੁਖ ਹੈ, ਮਨ ਦੇ ਆਖੇ ਲੱਗਣ ਚੱਲਣ ਵਾਲਾ, ਉਹਦੇ ਮਨ ਦੇ ਅੰਦਰ ਤ੍ਰਿਸ਼ਨਾ ਰਹਿੰਦੀ ਹੈ। ਤ੍ਰਿਸ਼ਨਾ ਦੀ ਭੁੱਖ ਮਿਟਦੀ ਨਹੀਂ ਹੈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਤ੍ਰਿਸ਼ਨਾ ਇੱਕ ਅੱਗ ਹੈ, ਅੱਗ ਵਿੱਚ ਲੱਕੜਾਂ ਪਾਵਾਂਗੇ ਹੋਰ ਮੱਚੀ ਜਾਂਦੀ ਹੈ। ਕਿਉਂਕਿ ਇਨਸਾਨ ਸਾਡੀ ਫਿਤਰਤ ਸੁਭਾਅ ਹੈ, ਅਸੀਂ ਚਾਹੁੰਦੇ ਹਾਂ ਕਿ ਹੁਣ ਸੋਹਣਾ ਮਕਾਨ ਬਣਾ ਲਈਏ, ਕੋਠੀ ਬਣਾ ਲਈਏ, ਵਧੀਆ ਬਣ ਗਿਆ, ਫਿਰ ਮੁੱਕ ਜੂ ਕੰਮ, ਫੇਰ ਵੀ ਨਹੀਂ ਮੁੱਕਦਾ। ਫਿਰ ਕੋਈ ਨਾ ਕੋਈ ਕੰਮ ਹੋਰ ਛੇੜ ਲੈਂਦਾ ਬੰਦਾ, ਫਿਰ ਇੱਕ ਬਣਾ ਲਈ, ਫਿਰ ਦੋ ਬਣਾ ਲਈ, ਕਹਿੰਦਾ ਹੁਣ ਇਹ ਤੋਂ ਵੱਡੀ ਚਾਹੀਦੀ ਹੈ। ਛੋਟੀ ਗੱਡੀ ਲੈ ਲਈ, ਫਿਰ ਉਹ ਤੋਂ ਵੱਡੀ ਗੱਡੀ ਚਾਹੀਦੀ ਹੈ, ਫਿਰ ਕਹਿੰਦਾ ਹੁਣ ਫੈਕਟਰੀ ਲਾ ਲਈਏ। ਕਿਉਂ ਭਾਵ ਇਹ ਮਾਇਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਮਾਇਆ ਦੇ ਵਿੱਚ ਤ੍ਰਿਪਤੀ ਨਹੀਂ ਹੈ, ਰੱਜ ਨਹੀਂ ਹੈ, ਇਹ ਤ੍ਰਿਸ਼ਨਾ ਹੈ। ਮਨ ਦੇ ਆਖੇ ਲੱਗੇ ਚੱਲਣ ਵਾਲਾ ਜਿਹੜਾ ਮਨੁੱਖ ਭਾਵੇਂ ਗੱਭਰੂ ਹੈ, ਭਾਵੇਂ ਬੁੱਢਾ ਹੋ ਗਿਆ ਹੈ, ਫੇਰ ਵੀ ਉਹਦੇ ਅੰਦਰੋਂ ਤ੍ਰਿਸ਼ਨਾ ਜਾਂਦੀ ਨਹੀਂ ਹੈ। ਗੁਰਮੁਖ ਸਬਦੇ ਰਤਿਆ ਸੀਤਲ ਹੋਏ ਆਪ ਗਵਾਏ। ਜੇ ਇਹੀ ਮਨੁੱਖ ਆਪਾਂ ਗੁਰੂ ਵਾਲੇ ਬਣ ਕੇ, ਗੁਰੂ ਦੇ ਆਖੇ ਲੱਗ ਕੇ, ਗੁਰੂ ਦੇ ਦਿੱਤੇ ਹੋਏ ਬਚਨਾਂ ਦੀ ਸ਼ਬਦ ਦੀ ਕਮਾਈ ਕਰਾਂਗੇ, ਸ਼ਬਦ ਨਾਲ ਰਤੇ ਜਾਵਾਂਗੇ, ਵਾਹਿਗੁਰੂ ਵਾਹਿਗੁਰੂ ਸਾਡੇ ਮਨ ਦੇ ਵਿੱਚ ਵਸ ਗਿਆ, ਤਾਂ ਅੰਦਰ ਮਨ ਦੇ ਅੰਦਰ ਸੀਤਲਤਾ ਹੋ ਜਾਣੀ ਹੈ।
ਕਿਉਂਕਿ ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਨਾਮ ਦੇ ਨਾਲ ਜਿਹੜੀ ਫਿਰ ਤ੍ਰਿਸ਼ਨਾ ਹੈ ਪਦਾਰਥਾਂ ਦੀ, ਉਹ ਬੁਝ ਜਾਂਦੀ ਹੈ। ਕਿਸੇ ਵੀ ਪਦਾਰਥ ਦੀ ਅੰਦਰ ਲੋੜ ਨਹੀਂ ਰਹਿੰਦੀ। ਸੀਤਲ ਹੋਏ, ਜਦੋਂ ਸੀਤਲ ਹੋ ਜਾਂਦਾ, ਸ਼ਾਂਤ ਚਿੱਤ ਆਪ ਗਵਾਏ, ਫਿਰ ਆਪਣਾ ਆਪਾ ਹੈ ਜਿਹੜਾ, ਜਿਹੜੀ ਸਾਡੇ ਅੰਦਰ ਮੈਂ ਮਮਤਾ, ਹਉ ਹੰਗਤਾ, ਹੰਕਾਰ, ਦੁਰਮਤ ਭਰੀ ਪਈ ਹੈ, ਇਹ ਸਾਰਾ ਕੁਝ ਖਤਮ ਹੋ ਜਾਂਦਾ ਹੈ। ਫਿਰ ਗੁਰਮੁਖ ਬਣ ਜਾਂਦਾ ਹੈ। ਗੁਰਮੁਖ ਸ਼ਬਦ ਦੇ ਨਾਲ ਰੱਤੇ ਰਹਿੰਦੇ ਨੇ। ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁੱਖ ਨਾ ਲੱਗੈ ਆਏ। ਅੰਦਰੋਂ ਨਾਮ ਦੇ ਨਾਲ ਮਨ ਰੱਜ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਹੈ, ਸੰਤੋਖ ਆ ਕੇ ਵਾਸਾ ਕਰ ਲੈਂਦਾ ਹੈ। ਜਦੋਂ ਸੰਤੋਖ ਮਨ ਦੇ ਵਿੱਚ ਵਸ ਗਿਆ, ਫਿਰ ਭੁੱਖ ਹੀ ਨਹੀਂ ਲੱਗਦੀ ਹੈ। ਮਨ ਸੰਤੋਖ ਆਵੈ ਗੁਰਬਚਨੀ, ਪ੍ਰਭ ਸਿਉ ਲਾਗੈ ਧਿਆਨ। ਕਿਉਂਕਿ ਪਰਮੇਸ਼ਰ 'ਚ ਧਿਆਨ ਲੱਗ ਜਾਂਦਾ ਹੈ, ਮਨ ਦੇ ਵਿੱਚ ਸੰਤੋਖ ਆ ਕੇ ਵਾਸਾ ਕਰ ਲੈ ਜਾਂਦਾ ਹੈ। ਜਿਨ੍ਹਾਂ ਨੂੰ ਸੰਤੋਖ ਆ ਜਾਂਦਾ, ਫਿਰ ਦੁਨੀਆ ਦੇ ਪਦਾਰਥਾਂ ਦੀ ਲੋੜ ਹੀ ਨਹੀਂ ਰਹਿੰਦੀ। ਜਦੋਂ ਪਦਾਰਥਾਂ ਦੀ ਲੋੜ ਨਾ ਰਹੀ, ਫਿਰ ਭੁੱਖ ਕਾਹਦੀ ਲੱਗਣੀ ਹੈ? ਲੱਗਦੀ ਉਹ ਨਹੀਂ ਹੈ। ਉਹਨਾਂ ਦੀ ਮਨ ਦੇ ਵਿੱਚ ਸੰਤੋਖ ਆਉਣ ਕਰਕੇ ਭੁੱਖ ਮਿਟ ਜਾਂਦੀ ਹੈ, ਉਹਨਾਂ ਨੂੰ ਭੁੱਖ ਨਹੀਂ ਲੱਗਦੀ ਹੈ। ਨਾਨਕ ਜੇ ਗੁਰਮੁਖ ਕਰਹਿ ਸੋ ਪ੍ਰਵਾਨ ਹੈ, ਨਾਮ ਰਹੇ ਲਿਵ ਲਾਏ। ਸਤਿਗੁਰੂ ਮਹਾਰਾਜ ਕਥਨ ਕਰਦੇ ਨੇ। ਫਿਰ ਇਸ ਤਰ੍ਹਾਂ ਜਿਨ੍ਹਾਂ ਦਾ ਮਨ ਸੰਤੋਖਿਆ ਜਾਂਦਾ ਹੈ, ਵਾਹਿਗੁਰੂ ਪਰਮੇਸ਼ਰ 'ਚ ਮਿਲ ਜਾਂਦੇ ਨੇ, ਉਹਦਾ ਹੀ ਰੂਪ ਧਾਰਨ ਕਰ ਲੈਂਦੇ ਨੇ, ਤ੍ਰਿਪਤ ਹੋ ਜਾਂਦੇ ਨੇ, ਰੱਜ ਜਾਂਦੇ ਨੇ। ਅੰਤਰ ਵਸੈ ਬਾਹਰ ਵੀ ਉਹੀ, ਇੱਕੋ ਹੀ ਨਜ਼ਾਰਾ, ਅੰਦਰ ਦੇਖਦੇ ਤਾਂ ਵੀ ਪਰਮਾਤਮਾ, ਬਾਹਰ ਦੇਖਦੇ ਨੇ ਤਾਂ ਵੀ ਪਰਮਾਤਮਾ ਹੈ। ਉਹ ਫਿਰ ਗੁਰਮੁਖ ਬਣ ਜਾਂਦੇ ਨੇ। ਗੁਰੂ ਵਾਲੇ ਬਣੇ ਹੋਏ ਗੁਰੂ ਵੱਲ ਹਰ ਸਮੇਂ ਪਰਮਾਤਮਾ ਵੱਲ ਉਹਨਾਂ ਦਾ ਮੁਖ ਰਹਿੰਦਾ ਹੈ। ਸੋ ਪ੍ਰਵਾਨ ਹੈ, ਉਹ ਪ੍ਰਵਾਨ ਹੋ ਜਾਂਦੇ ਨੇ। ਆਇਆ ਪ੍ਰਵਾਨ, ਉਹਨਾਂ ਦਾ ਸੰਸਾਰ ਦੇ ਵਿੱਚ ਆਉਣਾ। ਪ੍ਰਵਾਨ ਗਣੀ ਸੇਈ ਇਹ ਆਏ, ਉਹ ਆਏ ਹੋਏ ਪ੍ਰਵਾਨ ਚੜ੍ਹ ਗਏ। ਫਿਰ ਮਹਾਰਾਜ ਕੀ ਕਹਿੰਦੇ ਨੇ? ਜੋ ਨਾਮ ਰਹੇ ਲਿਵ ਲਾਏ, ਜਿਹੜੇ ਨਾਮ ਦੇ ਵਿੱਚ ਲਿਵ ਲਾ ਕੇ ਰਹਿੰਦੇ ਨੇ, ਜੋ ਵੀ ਉਹ ਫਿਰ ਸੰਸਾਰ ਦੇ ਵਿੱਚ ਕਰਦੇ ਨੇ, ਉਹਨਾਂ ਦਾ ਕੀਤਾ ਹੋਇਆ ਹਰ ਕਰਤੱਵ ਪਰਮਾਤਮਾ ਦੇ ਘਰ ਵਿੱਚ ਪ੍ਰਵਾਨ ਹੈ, ਪਰਮਾਤਮਾ ਦੇ ਹੁਕਮ ਵਿੱਚ ਹਨ। ਜੋ ਵੀ ਸੰਸਾਰ ਦੇ ਵਿੱਚ ਕਰਤੱਵ ਕਰਨ, ਵਾਹਿਗੁਰੂ ਪਰਮੇਸ਼ਰ ਉਹਨਾਂ ਤੇ ਪ੍ਰਸੰਨ ਰਹਿੰਦਾ ਹੈ। ਪੌੜੀ। ਹਉ ਬਲਿਹਾਰੀ ਤਿਨ ਕੋ ਜੋ ਗੁਰਮੁਖ ਸਿੱਖਾ। ਇਹ ਪੌੜੀ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੈ, ਕਿਉਂਕਿ ਵਾਰ ਗੁਰੂ ਰਾਮਦਾਸ ਮਹਾਰਾਜ ਨੇ ਉਚਾਰਨ ਕੀਤੀ ਸੀ। ਪਾਤਸ਼ਾਹ ਕਹਿੰਦੇ, ਮੈਂ ਬਲਿਹਾਰ ਬਲਿਹਾਰ ਜਾਂਦਾ ਹਾਂ ਉਹਨਾਂ ਗੁਰਮੁਖਾਂ ਦੇ, ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਹਿਰਦੇ 'ਚ ਵਸਾ ਕੇ ਗੁਰਮੁਖ ਬਣ ਗਏ ਨੇ। ਜੋ ਹਰ ਨਾਮ ਧਿਆਇਂਦੇ ਤਿਨ ਦਰਸ਼ਨ ਭਿੱਖਾ। ਜਿਹੜੇ ਐਸੇ ਨਾਮ ਧਿਆਉਂਦੇ ਨੇ ਗੁਰਮੁਖ ਗੁਰਸਿੱਖ, ਮੈਂ ਉਹਨਾਂ ਦੇ ਦਰਸ਼ਨ ਕਰਨੇ ਚਾਹੁੰਦਾ। ਸੁਣ ਕੀਰਤਨ ਹਰ ਗੁਣ ਰਵਾ, ਹਰ ਜਸ ਮਨ ਲੇਖਾ। ਉਹਨਾਂ ਨਾਲ ਮਿਲ ਕੇ ਉਹਨਾਂ ਦੇ ਨਾਲ ਜਸ ਕਰਾਂ, ਸੰਗਤ ਕਰਾਂ, ਉਹਨਾਂ ਨਾਲ ਮਿਲ ਕੇ ਵਾਹਿਗੁਰੂ ਪਰਮੇਸ਼ਰ ਦਾ ਕੀਰਤਨ ਸੁਣਾਂ, ਵਾਹਿਗੁਰੂ ਦੇ ਗੁਣਾਂ ਨੂੰ ਗਾਇਨ ਕਰਾਂ, ਵਾਹਿਗੁਰੂ ਦਾ ਜਸ ਆਪਣੇ ਹਿਰਦੇ ਵਿੱਚ ਲਿਖ ਲਵਾਂ ਗੁਰਮੁਖਾਂ ਨਾਲ ਮਿਲ ਕੇ। ਹਰ ਨਾਮ ਸਲਾਹੀ ਰੰਗ ਸਿਉ ਸਭ ਕਿਲਵਿਖ ਕਿਰਖਾ। ਵਾਹਿਗੁਰੂ ਦਾ ਨਾਮ, ਵਾਹਿਗੁਰੂ ਦੀ ਸਿਫਤ ਪ੍ਰੇਮ ਦੇ ਨਾਲ ਉਸ ਪਰਮਾਤਮਾ ਦਾ ਜਸ ਹਿਰਦੇ 'ਚ ਵਸਾ ਕੇ ਕਰਾਂ। ਰੰਗ ਨਾਮ ਪ੍ਰੇਮ ਦਾ ਹੁੰਦਾ ਹੈ ਵੀ ਰੰਗ ਪ੍ਰੇਮ ਦੇ ਨਾਲ ਵਾਹਿਗੁਰੂ ਦੇ ਨਾਮ ਨੂੰ ਗਾਵਾਂ, ਨਾਮ ਦੀ ਸਿਫਤ ਕਰਾਂ, ਭਾਵ ਨਾਮ ਜਪਾਂ। ਨਾਮ ਜਪ ਕੇ ਕੀ ਕਰਾਂ? ਸਭ ਕਿਲਵਿਖ ਕਿਰਖਾ, ਜਿਹੜੇ ਸਾਡੇ ਅੰਦਰ ਪਿਛਲਿਆਂ ਜਨਮਾਂ ਜਨਮਾਂਤਰਾਂ ਦੇ ਕਿਲਵਿਖ ਪਾਪ ਪਏ ਨੇ, ਜਿਨ੍ਹਾਂ ਪਾਪਾਂ ਦੇ ਕਾਰਨ ਬਾਰ-ਬਾਰ ਸੰਸਾਰ ਤੇ ਜਨਮ ਮਿਲਦਾ ਸੀ, ਜਿਹੜੇ ਬੱਜਰ ਪਾਪ ਕਮਾਏ ਹੋਏ ਨੇ, ਕਿਲਵਿਖ ਕ੍ਰਿਖਾ, ਕ੍ਰਿਖਾ ਮਾਇਨੇ ਉਹਨਾਂ ਨੂੰ ਖਿੱਚ ਕੇ ਬਾਹਰ ਕੱਢਦੇ ਹਾਂ। ਕਿਉਂਕਿ ਜਦੋਂ ਨਾਮ ਜਪਦੇ ਹਾਂ, ਪ੍ਰਭੂ ਭਗਤੀ ਕਰਦੇ ਹਾਂ, ਨਾਮ ਸਿਮਰਨ ਦੇ ਨਾਲ ਸਾਡਾ ਜਿਹੜਾ ਪਿਛਲਿਆਂ ਜਨਮਾਂ ਦਾ ਰਿਣ, ਕਰਜ਼ਾ, ਕਰਮਾਂ ਦਾ ਸਟਾਕ, ਪਾਪ ਕਰਮ ਪਏ ਨੇ, ਉਹ ਸਾਰੇ ਕਰਮਾਂ ਨੂੰ ਨਾਮ ਖਿੱਚ ਕੇ ਅੰਦਰੋਂ ਬਾਹਰ ਕੱਢ ਦਿੰਦਾ। ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਬਹੂੰ। ਜਦੋਂ ਖਿੱਚ ਕੇ ਪਾਪਾਂ ਨੂੰ ਸਾਡੇ ਅੰਦਰੋਂ ਬਾਹਰ ਕੱਢ ਦਿੰਦਾ ਹੈ, ਤਾਂ ਫਿਰ ਅਸੀਂ ਉਸ ਵਾਹਿਗੁਰੂ ਪਰਮਾਤਮਾ 'ਚ ਪਵਿੱਤਰ ਹੋ ਕੇ ਮਿਲ ਜਾਂਦੇ ਹਾਂ। ਜਿੰਨਾ ਚਿਰ ਪਾਪ ਕਰਮ ਸਾਡੇ ਅੰਦਰ ਪਏ ਰਹਿੰਦੇ ਨੇ ਸੰਸਕਾਰ, ਓਨਾ ਚਿਰ ਸੰਸਾਰ ਦੇ ਵਿੱਚ ਅਸੀਂ ਜੰਮਦੇ ਤੇ ਮਰਦੇ ਰਹਿੰਦੇ ਹਾਂ। ਇਸ ਕਰਕੇ ਪ੍ਰੇਮ ਦੇ ਨਾਲ ਪਰਮਾਤਮਾ ਦੀ ਭਗਤੀ ਕਰੀਏ। ਉਸ ਪਰਮਾਤਮਾ ਦੀ ਭਗਤੀ ਕਰਦਿਆਂ ਫਿਰ ਅੰਦਰੋਂ ਜਿਹੜੇ ਪਾਪ ਕਰਮ ਉਹਨਾਂ ਨੂੰ ਖਿੱਚ ਕੇ ਬਾਹਰ ਕੱਢ ਦਈਏ। ਮਹਾਰਾਜ ਦਾ ਇੱਕ ਬੜਾ ਪਿਆਰਾ ਬਚਨ ਆਉਂਦਾ ਹੈ, ਨਾਨਕ ਪਾਪੜਿਆਂ ਪਾਛਾੜ। ਮਹਾਰਾਜ ਕਹਿੰਦੇ ਨੇ ਜਿਹੜੇ ਪਾਪ ਕੀਤੇ ਹੋਏ ਉਹਨਾਂ ਨੂੰ ਪਛਾੜ ਦੇ। ਬਾਣ ਸਚਾਵਾ ਸੰਨ੍ਹ ਕੈ, ਨਾਮ ਰੂਪੀ ਤਿੱਖੇ ਤੀਰ ਮਾਰ, ਗੁਰ ਮੰਤਰੜਾ ਚਿਤਾਰ, ਨਾਨਕ ਦੂਖ ਨ ਥੀਵਈ। ਗੁਰੂ ਦਾ ਬਖਸ਼ਿਆ ਹੋਇਆ ਮੰਤਰ ਸਿਮਰਨ ਕਰ, ਫਿਰ ਇਹਨਾਂ ਦੁੱਖਾਂ ਤੋਂ ਛੁਟਕਾਰਾ ਹੋ ਜਾਣਾ ਹੈ। ਜਿਹੜੇ ਉਹ ਛੁਟਕਾਰਾ ਪਾਉਂਦੇ ਨੇ, ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ। ਮਹਾਰਾਜ ਕਹਿੰਦੇ ਉਹ ਧੰਨ ਧੰਨ ਹਨ, ਉਹਨਾਂ ਦਾ ਸਰੀਰ ਧੰਨਤਾ ਦੇ ਯੋਗ ਹੈ। ਸੁਹਾਵਾ, ਉਹ ਸਰੀਰ ਵੀ ਸੋਭਨੀਕ ਹੈ, ਸੋਭਨੀਕ ਬਣ ਜਾਂਦਾ ਹੈ। ਥਾਨ ਹੈ, ਉਹਨਾਂ ਦਾ ਹਿਰਦਾ ਰੂਪ ਸਥਾਨ ਧੰਨਤਾ ਦੇ ਯੋਗ ਹੋ ਜਾਂਦਾ ਹੈ। ਫਿਰ ਇਹ ਵੀ ਮਹਾਰਾਜ ਕਹਿੰਦੇ ਨੇ, ਜਿੱਥੈ ਮੇਰਾ ਗੁਰ ਧਰੇ ਵਿਖਾ। ਵਿਖਾ ਨਾਮ ਹੁੰਦਾ ਕਦਮ, ਚਰਨ ਟਿਕਾ ਦੇਣਾ।
ਜਿੱਥੇ ਮੇਰੇ ਸਤਿਗੁਰੂ ਕਿਰਪਾ ਕਰਕੇ ਆਪਣਾ ਚਰਨ ਰੂਪ ਨਾਮ ਜਿਨ੍ਹਾਂ ਗੁਰਮੁਖਾਂ ਦੀ ਹਿਰਦੇ ਦੇ ਅੰਦਰ ਟਿਕਾ ਦਿੰਦੇ ਹਨ, ਉਹਨਾਂ ਦਾ ਸਰੀਰ ਸੋਭਨੀਕ ਹੈ, ਉਹ ਧੰਨਤਾ ਦੇ ਯੋਗ ਨੇ, ਉਹਨਾਂ ਦਾ ਹਿਰਦਾ ਵੀ ਧੰਨਤਾ ਦੇ ਯੋਗ ਹੈ। ਫਿਰ ਜਿੱਥੇ ਮੇਰੇ ਸਤਿਗੁਰੂ ਮਹਾਰਾਜ ਆਪ ਆਪਣੇ ਚਰਨ ਟਿਕਾ ਦਿੰਦੇ ਨੇ, ਉਹ ਥਾਨ ਵੀ ਧੰਨਤਾ ਦੇ ਯੋਗ ਹੋ ਜਾਂਦਾ ਹੈ। ਅੱਜ ਆਪਾਂ ਸਾਰਾ ਬਹਾਦਰਗੜ੍ਹ ਇਲਾਕਾ ਨਿਵਾਸੀ ਸੰਗਤਾਂ ਨੌਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਆਗਮਨ ਦਿਹਾੜਾ ਮਨਾ ਰਹੇ ਹਾਂ। 1732 11 ਹਾੜ ਨੂੰ ਔਰੰਗਜ਼ੇਬ ਦੇ ਜ਼ੁਲਮ ਨੂੰ ਰੋਕਣ ਦੇ ਲਈ ਕਸ਼ਮੀਰੀ ਪੰਡਤਾਂ ਦੀ ਪੁਕਾਰ ਸੁਣ ਕੇ ਪੰਜ ਗੁਰਸਿੱਖਾਂ ਨੂੰ ਨਾਲ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਨੰਦਪੁਰ ਸਾਹਿਬ ਤੋਂ ਚੱਲੇ। ਕਈ ਨਗਰਾਂ 'ਚ ਚਰਨ ਪਾਉਂਦੇ ਹੋਏ ਉਸ ਸਮੇਂ ਆਪਣੇ ਇਸ ਸਥਾਨ ਦਾ ਨਾਮ ਸੈਫਾਬਾਦ ਸੀ। ਸੈਫਦੀਨ ਨੇ ਇਹ ਨਗਰ ਵਸਾਇਆ ਹੋਇਆ ਸੀ, ਸੈਫਾਬਾਦ ਕਿਲ੍ਹਾ ਸੀ, ਕਿਲ੍ਹੇ ਦੇ ਅੰਦਰ ਲੋਕ ਅੱਗੇ ਰਹਿੰਦੇ ਹੁੰਦੇ। ਸਤਿਗੁਰੂ ਮਹਾਰਾਜ ਇਹਦੇ ਬਾਗ 'ਚ ਆਏ, ਬੇਨਤੀ ਕਰਕੇ ਮਹਾਰਾਜ ਨੂੰ ਰਾਤ ਨੂੰ ਅੰਦਰ ਲੈ ਜਾਂਦਾ ਸੀ, ਦਿਨੇ ਸਤਿਗੁਰੂ ਬਾਹਰ ਰਹਿੰਦੇ ਸੀ। 3 ਮਹੀਨੇ 2 ਦਿਨ ਇੱਥੇ ਰਹਿ ਕੇ ਮਹਾਰਾਜ ਨੇ ਆਪਣੀਆਂ ਰਹਿਮਤਾਂ ਵਰਤਾਈਆਂ। ਨੇੜੇ ਨੇੜੇ ਦੇ ਨਗਰਾਂ ਵਿੱਚ ਜਿਵੇਂ ਮਹਿਮਦਪੁਰ, ਅੱਗੇ ਸੀਲ, ਫਿਰ ਅੱਗੇ ਭਾਵ ਕੇ ਮਗਰ ਗੁਰਦੁਆਰਾ ਕੁਸ਼ਟ ਨਿਵਾਰਨ, ਇੱਥੋਂ ਅੱਗੇ ਮਹਾਰਾਜ ਹਰਪਾਲਪੁਰ ਤੱਕ ਜਾਂਦੇ ਰਹੇ, ਜਰੀਕਪੁਰ। ਇਹਨਾਂ ਕਾਫੀ ਨਗਰਾਂ 'ਚ ਮਹਾਰਾਜ ਨੇ ਨੇੜੇ ਨੇੜੇ ਆਪਣੇ ਚਰਨ ਪਾ ਕੇ ਨਾਮ ਬਾਣੀ ਦਾ ਛਿੱਟਾ ਦਿੱਤਾ, ਸਾਡੇ ਇਲਾਕੇ ਨੂੰ ਤਾਰਿਆ। ਅੱਜ ਸਤਿਗੁਰੂ ਮਹਾਰਾਜ ਦਾ ਉਹ ਸਥਾਨ ਕਿ ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਉਹ ਸਥਾਨ ਅੱਜ ਧੰਨਤਾ ਯੋਗ ਹੈ। ਆਪਾਂ ਸਾਰਾ ਇਲਾਕਾ ਸਤਿਗੁਰੂ ਮਹਾਰਾਜ ਜੀ ਦੇ ਉਹ ਪਵਿੱਤਰ ਚਰਨ ਛੋਹ ਸਥਾਨ ਦੀ ਧੂੜੀ ਸਪਰਸ਼ ਕਰਦੇ ਹਾਂ। ਕਿੰਨੀਆਂ ਦਾਤਾਂ ਆਪਾਂ ਇੱਥੋਂ ਲੈਂਦੇ ਹਾਂ। ਆਪਾਂ ਜਦੋਂ ਸਥਾਨ ਤੇ ਜਾਂਦੇ ਹਾਂ, ਦਰਸ਼ਨ ਕਰਦੇ ਹਾਂ, ਜਿਹੜੀਆਂ ਗੁਰਮੁਖ ਗੁਰਸਿੱਖਾਂ ਨੇ ਜੁੜ ਜਾਣਾ ਕੀਤਾ ਹੈ ਇਸ ਸਥਾਨ ਦੇ ਨਾਲ, ਉਹਨਾਂ ਦੇ ਸਰੀਰ ਵੀ ਧੰਨਤਾ ਯੋਗ ਹੋ ਗਏ ਨੇ, ਕਿਉਂਕਿ ਮੇਰੇ ਸਤਿਗੁਰੂ ਨੇ ਉਹਨਾਂ ਤੇ ਕਿਰਪਾ ਕੀਤੀ ਹੈ, ਬਖਸ਼ਿਸ਼ਾਂ ਕੀਤੀਆਂ ਨੇ। ਜਿੱਥੇ ਮੇਰਾ ਗੁਰ ਧਰੇ ਵੇਖਾ, ਸਤਿਗੁਰੂ ਚਰਨ ਟਿਕਾਉਂਦੇ ਨੇ। ਸੋ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਮਹਾਰਾਜ ਦੇ ਅੱਜ ਦੇ ਆਗਮਨ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ। ਕਿ ਸਤਿਗੁਰਾਂ ਨੇ ਸਾਡੇ ਇਲਾਕੇ ਨੂੰ ਭਾਗ ਲਾਏ, ਬਖਸ਼ਿਸ਼ਾਂ ਵਰਤਾਈਆਂ। ਸਾਡਾ ਇਲਾਕਾ ਪਛੜਿਆ ਹੋਇਆ ਇਲਾਕਾ ਸੀ, ਇਹਨੂੰ ਪ੍ਰਫੁੱਲਤ ਕੀਤਾ, ਆਪਣੀਆਂ ਬੜੀਆਂ ਕਿਰਪਾਲਤਾਂ ਕਰਕੇ ਬਖਸ਼ਿਸ਼ਾਂ ਕਰਕੇ ਗਏ। ਤੇ ਉਹ ਸੈਫਦੀਨ ਹੁਣ ਜੇ ਔਰੰਗਜ਼ੇਬ ਨੂੰ ਆਪਾਂ ਯਾਦ ਕਰਦੇ ਹਾਂ, ਮਨ 'ਚ ਨਫ਼ਰਤ ਹੈ। ਵਜੀਦੇ ਨੂੰ ਜਦੋਂ ਯਾਦ ਕਰਦੇ ਹਾਂ, ਮਨ 'ਚ ਬੜਾ ਦੁੱਖ ਹੁੰਦਾ ਹੈ ਕਿ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਪਰ ਉਹਨਾਂ ਦੇ ਵਿੱਚੋਂ ਹੀ ਜਦੋਂ ਆਪਾਂ ਸੈਫਦੀਨ ਨੂੰ ਯਾਦ ਕਰਦੇ ਹਾਂ, ਫਿਰ ਸੈਫਦੀਨ ਧੰਨਤਾ ਦੇ ਯੋਗ ਹੈ, ਕਿਉਂਕਿ ਸਤਿਗੁਰੂ ਮਹਾਰਾਜ ਜੀਆਂ ਨੂੰ ਰੱਖ ਕੇ ਤਨ ਮਨ ਧਨ ਦੇ ਨਾਲ ਸੈਫਦੀਨ ਨੇ ਸੇਵਾ ਕੀਤੀ, ਇਹਨੇ ਸੋਭਾ ਪਾਈ। ਸੈਫਦੀਨ ਦਾ ਸਰੀਰ ਸੁਹਾਵਣਾ ਹੈ, ਸੋਭਨੀਕ ਬਣਿਆ, ਕਿਉਂ ਗੁਰੂ ਨੇ ਕਿਰਪਾ ਕੀਤੀ, ਨਾਮ ਦੇ ਨਾਲ ਜੋੜਿਆ, ਬਖਸ਼ਿਸ਼ਾਂ ਵਰਤਾਈਆਂ। ਸੋ ਇਸੇ ਤਰ੍ਹਾਂ ਆਪਾਂ ਵੀ ਧੰਨਤਾ ਦੇ ਯੋਗ ਹੋ ਜਾਵਾਂਗੇ ਜਦੋਂ ਗੁਰੂ ਚਰਨਾਂ 'ਚ ਜੁੜਾਂਗੇ, ਗੁਰੂ ਚਰਨਾਂ ਦਾ ਪਿਆਰ ਲਵਾਂਗੇ। ਸੋ ਆਓ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਜੁੜੀਏ। ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ। 10 ਵਜੇ ਨਗਰ ਕੀਰਤਨ ਆਰੰਭ ਹੋ ਜਾਣਾ ਹੈ। ਆਪਣੇ ਸਾਰੇ ਬਹਾਦਰਗੜ੍ਹ, ਮਹਿਮਦਪੁਰ ਜੱਟਾਂ ਕਿਲ੍ਹੇ ਦੇ ਵਿੱਚ ਦੀ ਹੋ ਕੇ ਮਹਾਰਾਜ ਦੇ ਸਥਾਨ ਨੇ ਜੋ, ਉੱਥੇ ਹਾਜ਼ਰੀਆਂ ਲਾ ਕੇ ਫਿਰ ਮੁੜ ਕੇ SST ਨਗਰ, ਉੱਧਰ ਵੀ ਸੰਗਤਾਂ ਨੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰਨੀਆਂ। ਵਾਪਸ ਮੁੜ ਕੇ ਯੂਨੀਵਰਸਿਟੀ ਦੀ ਹੁੰਦਾ ਗੁਰਦੁਆਰਾ ਸਾਹਿਬ ਪਹੁੰਚੇਗਾ। ਸਾਰੀ ਸੰਗਤ ਲਾਹਾ ਲਿਓ, ਵਡਭਾਗੇ ਬਣਿਓ। ਸਤਿਗੁਰੂ ਮਹਾਰਾਜ ਦਾ ਅੱਜ ਦੇ ਬਚਨਾਂ ਦਾ ਸਮੁੱਚਾ ਸਿਧਾਂਤ ਹੈ, ਗੁਰੂ ਵਾਲੇ ਬਣੀਏ, ਗੁਰੂ ਦੇ ਬਚਨ ਕਮਾਈਏ, ਗੁਰੂ ਦਾ ਬਖਸ਼ਿਆ ਹੋਇਆ ਨਾਮ ਹਿਰਦੇ ਵਿੱਚ ਵਸਾ ਕੇ ਪ੍ਰੇਮ ਨਾਲ ਜਾਪ ਕਰੀਏ, ਜਿਸ ਕਰਕੇ ਸਾਡਾ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ ਦੇ ਵਡਭਾਗੇ ਬਣੀਏ। ਹੋਈਆਂ ਭੁੱਲਾਂ ਮਾਫ ਕਰਨੀਆਂ, ਫਤਿਹ ਪ੍ਰਵਾਨ ਕਰਨੀ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿਥੈ ਮੇਰਾ ਗੁਰ ਧਰੇ ਵਿਖਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।